ਦੋ ਕੁੜੀਆਂ ਸਮੇਤ ਅੱਜ ਦੇ 10 ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ। ਆਪਣੇ ਲੜਕਾ ਲੜਕੀ ਲਈ ਰਿਸ਼ਤੇ ਦੇਖੋ ਤੇ ਡਾਇਰੈਕਟ ਗੱਲ ਕਰੋ ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ। ਫੋਨ ਉਹੀ ਕਰੋ ਜਿਨ੍ਹਾਂ ਨਾਲ ਰਿਸ਼ਤਾ ਮੈਚ ਹੁੰਦਾ। ਪਹਿਲਾ ਰਿਸ਼ਤਾ ਲੁਧਿਆਣਾ ਤੋਂ ਹੈ ਜੀ। ਕੱਦ ਕਾਸਟ ਸਾਰਾ ਡਾਟਾ ਮਤਲਬ ਪੜ੍ਹ ਕੇ ਸਮਝ ਕੇ, ਮੁੰਡਾ ਕੈਨੇਡਾ PR ਹੈ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਡਾਟਾ ਪੜ੍ਹਨ ਤੋਂ ਬਿਨਾਂ ਫੋਨ ਨਹੀਂ ਲਾਉਣਾ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ। ਅਗਲਾ ਰਿਸ਼ਤਾ ਅੰਮ੍ਰਿਤਸਰ ਸਾਹਿਬ ਤੋਂ ਹੈ ਜੀ। ਮੁੰਡਾ ਆਸਟ੍ਰੇਲੀਆ ਦੇ ਵਿੱਚ PR ਹੈ, ਵਿਆਹ ਕਰਵਾ ਕੇ ਆਸਟ੍ਰੇਲੀਆ ਗਿਆ ਸੀ ਪਰ ਕੁੜੀ ਜਾ ਕੇ ਅਲੱਗ ਹੋ ਗਈ ਸੀ ਨਾ। ਤੇ ਬਾਕੀ ਸਾਰਾ ਡਾਟਾ ਸਮਝ ਲਿਓ, ਕੁੜੀ ਕਿਸ ਤਰ੍ਹਾਂ ਚਾਹੀਦੀ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਾਮ ਐਮ ਸਿੰਘ, ਲੁਧਿਆਣਾ ਤੋਂ ਹੈ ਜੀ ਮੁੰਡਾ। ਕੱਦ ਕਾਠ ਭੈਣ ਭਾਈ ਪੜ੍ਹ ਲਿਓ ਸਾਰਾ ਕੁਛ। ਆਪਣਾ ਬਿਜ਼ਨਸ ਹੈ ਜੀ ਬੁੱਕ ਸ਼ਾਪ ਦਾ, ਦੋ ਸ਼ਾਪ ਨੇ ਹਨਾ, ਵਨ ਹਾਊਸ ਹੈ। ਸਾਰਾ ਡਾਟਾ ਪੜ੍ਹ ਕੇ ਕੁੜੀ ਕਿਸ ਤਰ੍ਹਾਂ ਚਾਹੀਦੀ ਹੈ, ਦੋ ਪਰਿਵਾਰ ਦੇ ਨੰਬਰ ਦਿੱਤੇ ਹੋਏ ਆ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ ਜਿਹੜਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਰਮਦਾਸੀਆ ਸਿੱਖ ਕਾਸਟ ਤੋਂ ਹੈ ਤੇ ਹੋਮ ਦੇ ਵਿੱਚ ਆ, ਘਰੇਲੂ ਕੁੜੀ ਹੈ, ਮੁੰਡਾ ਗੌਰਮੈਂਟ ਜੋਬ ਕਰਦਾ। ਸਾਰਾ ਡਾਟਾ ਮਤਲਬ ਪੜ੍ਹ ਲਿਓ, ਖਾਸ ਤੌਰ ਤੇ ਕੁੜੀ ਵਾਲੇ ਮਾਮਲੇ ਜਾਂ ਮੁੰਡੇ ਮਾਮਲੇ 'ਚ ਕਿਸ ਤਰ੍ਹਾਂ ਦਾ ਰਿਸ਼ਤਾ ਚਾਹੀਦਾ ਹੁੰਦਾ, ਇਸ ਗੱਲ ਨੂੰ ਧਿਆਨ ਨਾਲ ਪੜ੍ਹ ਕੇ, ਮਤਲਬ ਸਾਰਾ ਡਾਟਾ ਧਿਆਨ ਨਾਲ ਪੜ੍ਹ ਕੇ ਫਿਰ ਫੋਨ ਕਰਿਆ ਕਰੋ। ਅਗਲਾ ਰਿਸ਼ਤਾ ਜਲੰਧਰ ਤੋਂ ਹੈ ਜੀ। ਆਸਟ੍ਰੇਲੀਆ ਦੇ ਵਿੱਚ ਮੁੰਡਾ PR ਹੈ, 3 ਕਿੱਲੇ ਜ਼ਮੀਨ ਹੈ, 4 ਪਲਾਟ, ਸਾਰਾ ਮਤਲਬ ਡਾਟਾ ਪੜ੍ਹ ਲਿਓ, ਦੋ ਦੁਕਾਨਾਂ, ਕਿਸ ਤਰ੍ਹਾਂ ਦੀ ਕੁੜੀ ਚਾਹੀਦੀ ਹੈ, ਫਿਰ ਪਰਿਵਾਰ ਨਾਲ ਗੱਲਬਾਤ ਕਰੋ। ਕੱਦ ਕਾਸਟ ਭੈਣ ਭਾਈ ਸਾਰਾ ਡਾਟਾ ਚੰਗੀ ਤਰ੍ਹਾਂ ਪੜ੍ਹਿਆ ਕਰੋ। ਨਾਮ ਕੌਰ, ਜ਼ਿਲ੍ਹਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ, ਅਸਿਸਟੈਂਟ ਹੈ ਜੀ, ਕੇਅਰ ਅਸਿਸਟੈਂਟ, ਯੂਕੇ ਦੇ ਵਿੱਚ ਹੈ ਕੁੜੀ ਤੇ ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਪਟਿਆਲਾ ਜ਼ਿਲ੍ਹੇ ਤੋਂ ਹੈ ਜੀ। ਮੁੰਡਾ ਕੈਨੇਡਾ ਦੇ ਵਿੱਚ PR ਹੈ, ਆਪਣਾ ਕੰਮ ਹੈ, ਕੀ ਪ੍ਰਾਪਰਟੀ ਹੈ, ਸਭ ਕੁਝ ਲਿਖਿਆ ਹੋਇਆ ਜੀ, 6 ਕਿੱਲੇ ਜ਼ਮੀਨ ਵਗੈਰਾ ਹੈ ਨਾ। ਕੱਦ ਕਾਸਟ ਸਾਰਾ ਕੁਝ ਪੜ੍ਹ ਕੇ ਕਿਸ ਤਰ੍ਹਾਂ ਦੀ ਕੁੜੀ ਚਾਹੀਦੀ ਹੈ, ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ। ਅਗਲਾ ਰਿਸ਼ਤਾ ਪਟਿਆਲਾ ਤੋਂ ਹੀ ਹੈ। ਅਗਲਾ ਰਿਸ਼ਤਾ ਵੀ ਸਪੇਨ ਦੇ ਵਿੱਚ ਸੈਟਲਡ ਹੈ ਜੀ ਮੁੰਡਾ, ਕੰਪਨੀ ਰਾਧਾ ਸੁਆਮੀ ਫੈਮਿਲੀ ਹੈ, ਵੈਸ਼ਨੂੰ ਪਰਿਵਾਰ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕੱਦ ਕਾਠ ਭੈਣ ਭਾਈ ਪੜ੍ਹ ਕੇ ਤੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਪਟਿਆਲਾ ਜ਼ਿਲ੍ਹੇ ਤੋਂ ਹੈ ਜੀ। ਅਗਲਾ ਰਿਸ਼ਤਾ ਵੀ ਸਪੇਨ ਦੇ ਵਿੱਚ ਸੈਟਲਡ ਹੈ ਮੁੰਡਾ ਵੀ ਤੇ ਕੁੜੀ ਸੋਹਣੀ ਹੋਵੇ, ਸਿਆਣੀ ਹੋਵੇ, ਸਾਰਾ ਡਾਟਾ ਪੜ੍ਹ ਕੇ ਸਮਝ ਕੇ ਫਿਰ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਸੱਕੇ ਭਰਾ ਹੋਣਗੇ ਜਾਂ ਇੱਕ ਵਾਰ ਗੱਲ ਕਰ ਲਿਓ। ਅਗਲਾ ਰਿਸ਼ਤਾ ਵੀ ਫਤਿਹਗੜ੍ਹ ਸਾਹਿਬ ਤੋਂ ਹੈ ਜੀ। ਕੈਨੇਡਾ ਦੇ ਵਿੱਚ ਰਿਫਿਊਜੀ ਵਰਕ ਪਰਮਿਟ ਤੇ ਆ ਮੁੰਡਾ, ਆਮਦਨ ਵਧੀਆ 5 ਲੱਖ ਰੁਪਈਆ, ਮੁੰਡਾ ਸਰੀ ਹੈ, ਮੂਵ ਵੀ ਹੋ ਜਾਏਗਾ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰੋ ਜੀ। ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ ਤੇ ਹਰ ਰੋਜ਼ ਨਵੇਂ ਰਿਸ਼ਤੇ ਦੇਖਣ ਲਈ ਸਬਸਕ੍ਰਾਈਬ ਦਾ ਬਟਨ ਜ਼ਰੂਰ ਦਬਾਓ।